ਮੈਂ ਜਸਕਰਮਿੰਦਰ ਸਿੰਘ ਪਿੰਡ ਮੇਰਾ ਬੇਲਗਾ ਜ਼ਿਲ੍ਹਾ ਜਲੰਧਰ ਮੇਂ ਪ੍ਰੋਬਲਮ ਹੈ ਮੇਰੀ ਛਾਤੀ ਵਿੱਚ ਦਰਦ ਹੁੰਦਾ ਹੈਗਾ ਇੱਕ ਮੇਰੇ ਪੇਟ ਵਿੱਚ ਦਰਦ ਹੁੰਦਾ ਰਹਿੰਦਾ ਸੀ ਕਿਉਂਕਿ ਮੈਂ ਫੌਰਨ ਦੇ ਵਿੱਚ ਯੂਕੇ ਸੀਗਾ 13 ਚ ਆਇਆ ਮੈਂ 2013 ਚ ਤਾਂ ਉੱਥੇ ਵੀ ਮੇਰੀ ਸੇਮ ਪ੍ਰੋਬਲਮ ਸੀਗੀ ਇੱਥੇ ਆ ਕੇ ਕਾਫੀ ਹਸਪੀਟਲਾਂ 'ਚ ਮੈਂ ਗਿਆ ਐਂਡੋਸਕੋਪੀ ਵਗੈਰਾ ਕਰਾਈ ਤਾਂ ਕਿਸੇ ਨੂੰ ਪਤਾ ਹੀ ਨਹੀਂ ਲੱਗਿਆ ਹੈ ਜਦੋਂ ਫੇਰ ਲੁਧਿਆਣਾ ਜਾ ਕੇ ਫੋਟੋ ਹਸਪੀਟਲ ਕਰਾਈ ਐਂਡੋਸਕੋਪੀ ਤਾਂ ਉਹਨਾਂ ਨੇ ਮੈਨੂੰ ਕਿਹਾ ਵੀ ਤੁਹਾਨੂੰ ਬੀਟ ਅਲਰਜੀ ਹੈ ਕਣਕ ਤੋਂ ਅਲਰਜੀ ਹੈ ਠੀਕ ਹੈ ਇਹਦੀ ਕੋਈ ਦਵਾਈ ਵੀ ਨਹੀਂ ਬਣੀ ਹੈਗੀ ਵੀ ਤੁਹਾਨੂੰ ਸਾਰੀ ਉਮਰ ਪਰਹੇਜ਼ ਹੀ ਕਰਨਾ ਪੈਣਾ ਹੈ ਵੀ ਕਣਕ ਤੋਂ ਬਣੀ ਜੋ ਵੀ ਚੀਜ਼ ਆ ਉਹ ਛੱਡਣੀ ਪੈਣੀ ਹੈ ਤਾਂ ਮੇਰੇ ਮੂਰੇ ਨਾਲ ਦੋ ਲੈਸਟਾਂ ਰੱਖਦੇ ਆ ਵੀ ਆਹ ਖਾ ਸਕਦੇ ਆ ਨਹੀਂ ਖਾ ਸਕਦੇ ਠੀਕ ਹੈ ਤਾਂ ਮੈਂ ਉਦੋਂ ਵੀ ਜ਼ਿਆਦਾ ਤੰਗ ਹੋ ਗਿਆ ਠੀਕ ਉਸ ਤੋਂ ਬਾਅਦ ਮੈਂ ਸਾਲ ਡੇਢ ਸਾਲ 2 ਸਾਲ ਮੈਂ ਇਦਾਂ ਪਰਹੇਜ਼ ਰੱਖਿਆ ਉਸ ਤੋਂ ਬਾਅਦ ਫਿਰ ਮੈਂ ਜਦੋਂ ਬੋਡੀ ਸਰਵ ਦਾ ਪਤਾ ਲੱਗਿਆ ਉਹ ਮੈਂ ਯੂਜ਼ ਕੀਤਾ ਤਾਂ ਮੈਨੂੰ ਕਿਹਾ ਗਿਆ ਲੱਗਾ ਵੀ 100 ਦਿਨ ਦਾ ਕੋਰਸ ਹੈ ਪਹਿਲਾਂ 50 ਦਿਨਾਂ ਦਵਾਂਗੇ 50 ਦਿਨ ਮੈਂ ਪੀਤਾ ਪਰ ਮੈਨੂੰ એનર્ਜੀ ਬਹੁਤ ਆਈ ਪਰ ਮੈਂ ਕਣਕ ਨਹੀਂ ਖਾਧੀ ਠੀਕ ਹੈ ਜੀ ਦੂਸਰਾ ਪੈਕ ਮੈਂ ਫੇਰ ਲਿਆ ਉਸ ਤੋਂ ਬਾਅਦ 20 ਦਿਨ ਉਹ ਪੀਤਾ ਮੈਂ ਟੋਟਲ 70 ਦਿਨ ਪੀ ਕੇ ਫੇਰ ਮੈਂ ਕਣਕ ਦੀ ਰੋਟੀ ਖਾ ਕੇ ਦੇਖੀ ਤਾਂ ਮੈਨੂੰ ਉਦੋਂ ਬਾਅਦ ਮਹਾਰਾਜ ਦੀ ਕਿਰਪਾ ਵੀ ਕੁਝ ਨਹੀਂ ਹੁੰਦਾ ਕਿੰਨੇ ਸਾਲ ਹੋ ਗਏ ਸਰ ਤਕਰੀਬਨ 21 ਚ ਲਿਆ ਸੀ ਮੈਂ 2021 ਦੇ ਵਿੱਚ ओके ਦੋ ਪੈਕ ਮੈਂ ਲਗਾਤਾਰ ਪੀਤੇ ਸੀ 100 ਦਿਨ ਦਾ ਉਹ ਗੁਵਾਚ ਸਾਰ ਕੋਈ ਖਾ ਪੀ ਰੇ ਕੋਈ ਪ੍ਰੋਬਲਮ ਨਹੀਂ ਕਿੰਨੇ ਸਾਲ ਪਹਿਲਾਂ ਪ੍ਰੋਬਲਮ ਸੀ ਪ੍ਰੋਬਲਮ ਸਾਨੂੰ 2010 ਤੋਂ ਮਹਿਸੂਸ ਹੋ ਰਹੀ ਸੀ ਪਰ ਡਾਇਗਨੋਸ ਜਾ ਕੇ 19 'ਚ ਹੋਇਆ ਇਹ ਕਲੀਅਰਟੀ ਆਈ ਵੀ ਕਣਕ ਤੋਂ ਇਹ ਕਣਕ ਤੋਂ ਅਲਰਜੀ 19 ਜਾ ਕੇ ਹੋਇਆ ਅਲਰਜੀ ਸਰ ਬਹੁਤ ਪਰਿਵਾਰਾਂ ਨੂੰ ਹੁੰਦੀ ਆ ਔਰ ਮੇਰੇ ਖਿਆਲ 'ਚ ਬੰਦਾ ਅੱਕ ਜਾਂਦਾ ਹੋਰ ਚੀਜ਼ਾਂ ਹਾਏ ਕਿ ਮਤਲਬ ਕੀ ਕੰਡੀਸ਼ਨ ਹੁੰਦੀ ਆ ਉਹ ਟਾਈਮ ਦੇ ਉੱਤੇ ਜਦੋਂ ਅਲਰਜੀ ਆ ਪਤਾ ਹੀ ਨਹੀਂ ਲੱਗਦਾ ਡਾਇਗਨੋਸ ਹੀ ਨਹੀਂ ਜਦੋਂ ਹੋ ਸਕਦਾ ਉਨਾਂ 'ਚ ਪਤਾ ਹੀ ਨਹੀਂ ਲੱਗਦਾ ਵੀ ਕੀ ਹੋਇਆ ਕੀ ਨਹੀਂ ਕਰਕੇ ਬੰਦਾ ਆਪਾਂ ਕਦੇ-ਕਦੇ ਕਦੇ ਐਫਰਟ ਕਰਦੇ ਆ ਕਿਉਂ ਕਣਕ ਦੀ ਅਲਰਜੀ ਦੀ ਤੇ ਡਾਕਟਰ ਸਾਹਿਬ ਕਹਿੰਦੇ ਦਵਾਈ ਹੈ ਨਹੀਂ ਕੋਈ ਛੱਡਣੀ ਪੈਣੀ ਅੱਜ ਤੁਸੀਂ ਖਾ ਰਹੇ ਹੋ ਕਣਕ ਅੱਜ ਮੈਂ ਸਾਰਾ ਕੁਝ ਖਾ ਰਹੀ ਆ ਕਣਕ ਤੋਂ ਬਣੀ ਹੁਣ ਮੈਦਾ ਆਟਾ ਸੂਜੀ ਹਰ ਗੀ ਬਣਦੀ ਐ ਇਸ ਤੋਂ ਹੁਣ ਕਿਦੀਆਂ ਮਠੀਆਂ ਆ ਮਟਰੀ ਆ ਜਲੇਬੀਆਂ ਆ ਵਾ ਕੁਝ ਵੀ ਆਪਾਂ ਸਾਰਾ ਕੁਝ ਛੱਡਣਾ ਪੈਂਦਾ ਜਿਵੇਂ ਲੱਖਾਂ ਲੋਕ ਤੁਹਾਡੀ ਵੀਡੀਓ ਦੇਖ ਰਹੇ ਨੇ ਜਿਹਨਾਂ ਨੂੰ ਅਲਰਜੀ ਐ ਕਣਕ ਦੀ ਮੈਂ ਤਾਂ ਮਨੀ ਕੀ ਸੁਨੇਹਾ ਦੇਣਾ ਚਾਹੁੰਦਾ ਇਹ ਕਹਿਣਾ ਚਾਹੁੰਦਾ ਵੀ ਆਪਣਾ ਮੋਡੀ ਸਰਵ ਜ਼ਰੂਰੀ ਆ ਇਹ ਲਾਓ ਸੋਚੋ ਨਾ ਕਿਉਂ ਮੈਨੂੰ ਸੋਚਦੇ ਸੋਚਦੇ 9-10 ਸਾਲ ਲੰਘੇ ਜਦੋਂ ਮੈਨੂੰ ਪਤਾ ਲੱਗਿਆ ਤਾਂ ਮੈਂ ਤੁਰੰਤ ਲੈ ਲਿਆ ਉਦੋਂ ਪਰ ਫੇਰ ਵੀ ਮੇਰੇ 2 ਸਾਲ ਦਾ ਮੈਂ ਸਟ੍ਰਗਲ ਕੀਤਾ ਜ਼ਿਆਦਾ ਬਿਨਾਂ ਕੰਨ ਖਾਦੀ ਤੋਂ ਔਰ ਉਦੋਂ ਪਹਿਲਾਂ 9-10 ਸਾਲ ਮੈਂ ਪਹਿਲਾਂ ਸਟ੍ਰਗਲ ਕੀਤਾ ਹੋਇਆ